ਥਾਣਾ ਜੰਡਿਆਲਾ ਗੁਰੂ ਦੇ ਅਧੀਨ ਆਉਂਦੀ ਪੁਲਿਸ ਚੌਂਕੀ ਗਹਿਰੀ ਮੰਡੀ ਦੇ ਚੌਂਕੀ ਇੰਚਾਰਜ ਹਰਜਿੰਦਰ ਸਿੰਘ ਦੇ ਨਜਾਇਜ਼ ਅਸਲੇ ਸਮੇਤ ਦੋਸ਼ੀ ਫੜੇ ਹਨ। ਥਾਣਾ ਜੰਡਿਆਲਾ ਗੁਰੂ ਵਿਖੇ ਨਵੇਂ ਆਏ ਐਸਐਚਓ ਇੰਸਪੈਕਟਰ ਮੁਖਤਿਆਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਜਸ਼ਨਪ੍ਰੀਤ ਸਾਜਣ ਤੇ ਦੂਸਰੇ ਪਾਸੇ ਜਗਜੀਤ ਦਾ ਤਕਰਾਰ ਹੋਇਆ ਹੈ। ਇਸ ਤੇ ਪੁਲਿਸ ਨੇ ਨਾਕਾਬੰਦੀ ਕੀਤੀ ਸੀ ਤੇ ਜਸ਼ਨਪ੍ਰੀਤ ਅਤੇ ਸਾਜਣ ਕੋਲੋਂ ਇੱਕ ਦੇਸੀ ਪਿਸਤੌਲ, ਮੈਗਜ਼ੀਨ ਬਰਾਮਦ ਕੀਤਾ ਗਿਆ। ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਉੱਥੇ ਐਸਐਚਓ ਨੇ ਦੱਸਿਆ ਹੈ ਕਿ ਇਹਨਾਂ ਤੋਂ ਹੋਰ ਵੀ ਜਾਣਕਾਰੀ ਲਿੱਤੀ ਜਾਵੇਗੀ। ਇਹ ਵੀ ਪੁੱਛਿਆ ਜਾਵੇਗਾ ਕਿ ਨਜਾਇਜ਼ ਅਸਲਾ ਕਿੱਥੋਂ ਲਿਆ। ਵਰਣਨਯੋਗ ਇਹ ਹੈ ਕਿ ਐਸਐਚਓ ਮੁਖਤਿਆਰ ਸਿੰਘ ਨੇ ਅੱਜ ਹੀ ਜੰਡਿਆਲਾ ਗੁਰੂ ਥਾਣਾ ਵਿਖੇ ਚਾਰਜ ਲਿਆ। ਇੱਥੇ ਪਹਿਲਾਂ ਵੀ ਚੰਗੀ ਸੇਵਾ ਨਿਭਾ ਚੁੱਕੇ ਹਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਜਸ਼ਪਾਲ ਸ਼ਰਮਾ ਦੀ ਰਿਪੋਰਟ।
ਅੱਜ ਸਾਡੇ ਚੌਂਕੀ ਇੰਚਾਰਜ ਐਸਆਈ ਹਰਜਿੰਦਰ ਸਿੰਘ ਗਹਿਰੀ ਮੰਡੀ, ਸੂਚਨਾ ਮਿਲੀ ਸੀ ਇੱਕ ਬੰਨੇ ਜਸ਼ਨਪ੍ਰੀਤ ਸਾਜਨ ਤੇ ਦੂਜੇ ਬੰਨੇ ਜਗਜੀਤ ਹੋਰੀ ਆ, ਕੋਈ ਇਹਨਾਂ ਦਾ ਤਕਰਾਰ ਹੋਇਆ ਸੀ ਤੇ ਜਿਹੜੇ ਜਸ਼ਨਪ੍ਰੀਤ ਆ, ਇਹਨਾਂ ਦੇ ਘਰ ਦੇ ਵਿੱਚ ਇਕੱਠੇ ਹੋ ਕੇ ਚਾਰ ਪੰਜ ਮੁੰਡੇ ਕੋਈ ਲੜਕੇ ਵਾਲਿਆਂ ਦੇ ਘਰ ਹਮਲਾ ਕਰਨ ਦੀ ਤਿਆਰੀ ਸੀ। ਜਦੋਂ ਖਬਰ ਮਿਲੀ ਤਾਂ ਇਹਨਾਂ ਨੇ ਨਾਕਾਬੰਦੀ ਕੀਤੀ। ਨਾਕਾਬੰਦੀ ਤੇ ਜਸ਼ਨਪ੍ਰੀਤ ਤੇ ਆਕਾਸ਼ਦੀਪ ਜਿਹੜੇ ਮੌਕੇ ਤੇ ਉਹ ਗ੍ਰਿਫਤਾਰ ਕੀਤੇ ਆ ਜੀ। ਉਹਨਾਂ ਦੇ ਕੋਲੋਂ ਇੱਕ ਪਿਸਤੌਲ 30 ਬੋਰ ਨਜਾਇਜ਼ ਬਰਾਮਦ ਹੋਇਆ, ਨਾਲ ਕਾਰਟ੍ਰਿਜ ਤੇ ਉਹਦਾ ਮੈਗਜ਼ੀਨ। ਤੇ ਉਹਨਾਂ ਦੀ ਪੁੱਛਗਿੱਛ ਤੇ ਪਤਾ ਲੱਗਾ ਵੀ ਇਹ ਸਾਜਨ ਤੇ ਕਰਨਦੀਪ ਜਿਹੜੇ ਇਹਨਾਂ ਦੇ ਸਾਥੀ ਆ, ਉਹਨਾਂ ਨੇ ਇਹ ਲਿਆ ਸੀਗਾ। ਇਹਦੀ ਬਾਰੇ ਵੈਰੀਫਾਈ ਕਰ ਰਹੇ ਆ, ਇਹ ਪਿਸਟਲ ਜਿਹੜਾ ਨਜਾਇਜ਼ ਹੈ ਕਿੱਥੋਂ ਆਇਆ।
ਇਹਨਾਂ ਦਾ ਪਿਛਲਾ ਰਿਕਾਰਡ ਕੋਈ?
ਪਿਛੋਕੜ ਰਿਕਾਰਡ ਅਸੀਂ ਘੋਖ ਕਰ ਰਹੇ ਆ। ਜੋ ਇੱਕ ਨਜਾਇਜ਼ ਪਿਸਟਲ ਲਈ ਫਿਰਦੇ ਆ, ਕੋਈ ਪਿਛੋਕੜ ਰਿਕਾਰਡ ਤੇ ਇਹਨਾਂ ਦਾ ਮੈਂ ਚੰਗਾ ਨਹੀਂ ਸਮਝਦਾ। ਬਾਕੀ ਇਹ ਵੀ ਸਾਡੇ ਸੀਨੀਅਰ ਅਫਸਰ ਦੀਆਂ ਡਾਇਰੈਕਸ਼ਨ ਤੇ ਸਰਕਾਰ ਵੱਲੋਂ ਵੀ ਜੋ ਹਦਾਇਤਾਂ ਨੇ, ਜਿਹੜੇ ਇਹੋ ਜਿਹੇ ਮਾੜੇ ਅਨਸਰ ਨੇ, ਚਾਹੇ ਉਹ ਅਸਲਾ ਲਈ ਫਿਰਦੇ ਨੇ, ਚਾਹੇ ਡਰੱਗ ਵੇਚਦੇ ਨੇ, ਬਿਲਕੁਲ ਨਹੀਂ ਬਖਸ਼ੇ ਜਾਣਗੇ ਜੀ। ਸਾਨੂੰ ਤੁਹਾਡੇ ਪਬਲਿਕ ਦੇ ਸਾਥ ਦੀ ਲੋੜ ਆ ਜੀ। ਇਹਨਾਂ ਨਾਲ ਸਖਤੀ ਨਾਲ ਨਜਿੱਠਿਆ ਜਾਏਗਾ, ਜਿਵੇਂ ਪਹਿਲਾਂ ਨਜਿੱਠਿਆ ਸੀ, ਇਸੇ ਤਰ੍ਹਾਂ ਹੀ ਹੁਣ ਸਖਤੀ ਨਾਲ ਨਜਿੱਠਿਆ ਜਾਏਗਾ ਜੀ।
ਨਸ਼ੇ ਦੀ ਆਦੀ?
ਜੀ।
ਇਹ ਨਸ਼ੇ ਦੇ ਆਦੀ ਸੀ ਜਾਂ?
ਨਸ਼ਾ ਇਹ ਹੁਣ ਮੈਂ ਫਿਲਹਾਲ ਅਰੈਸਟ ਪਾਈ ਆ, ਇਹਨਾਂ ਦਾ ਰਿਮਾਂਡ ਲਵਾਂਗੇ ਜੀ। ਰਿਮਾਂਡ ਦੇ ਵਿੱਚ ਇਹਨਾਂ ਦਾ ਹਰ ਤਰ੍ਹਾਂ ਦਾ ਟੈਸਟ ਕਰਾਂਗੇ, ਟੈਸਟ ਕਰਵਾਵਾਂਗੇ ਔਰ ਚੈੱਕ ਕਰਾਂਗੇ ਵੀ ਕੀ ਹੈਗਾ। ਜੇ ਨਸ਼ੇ ਦੇ ਆਦੀ ਹੋਣਗੇ ਜਾਂ ਨਸ਼ਾ ਵੇਚਦੇ ਹੋਣਗੇ ਤੇ ਉਸ ਐਂਗਲ ਤੋਂ ਇਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਕਰਾਂਗੇ ਵੀ ਕਿੱਥੋਂ ਬਣਾਈਆਂ ਵਾ, ਤੇ ਅਗਰ ਇਹਨਾਂ ਨੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਤਾਂ ਉਹ ਬਕਾਇਦਾ ਉਹ ਸੀਜ਼ ਔਰ ਫਰੀਜ਼ ਹੋਣਗੀਆਂ ਜੀ।